ਜ਼ਿਲ੍ਹਾ ਕਪੂਰਥਲਾ ਦੇ ਇਲਾਕੇ ਸੁੰਦਰਨਗਰ ਅਤੇ ਸ਼ੇਖੂਪੁਰਾ ਦੇ ਲੋਕ ਦਹਿਸ਼ਤ ਭਰੀ ਜ਼ਿੰਦਗੀ ਜੀਣ ਲਈ ਮਜਬੂਰ ਹੋਏ ਪਏ ਨੇ। ਜੀ ਹਾਂ, ਕਿਉਂਕਿ ਸੁੰਦਰਨਗਰ ਅਤੇ ਸ਼ੇਖੂਪੁਰਾ ਇਲਾਕੇ ਦੇ ਉੱਤੋਂ ਹਾਈ ਵੋਲਟੇਜ ਬਿਜਲੀ ਦੀਆਂ ਤਾਰਾਂ ਲੰਘ ਰਹੀਆਂ ਨੇ, ਜਿਸ ਦੇ ਚੱਲਦਿਆਂ ਲੋਕਾਂ ਦੇ ਵਿੱਚ ਹਰ ਵੇਲੇ ਸਹਿਮ ਦਾ ਮਾਹੌਲ ਬਣਿਆ ਰਹਿੰਦਾ ਹੈ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਜਦੋਂ ਬਿਜਲੀ ਦੀਆਂ ਤਾਰਾਂ ਦੇ ਵਿੱਚੋਂ ਬਿਜਲੀ ਦੌੜਦੀ ਹੈ ਤਾਂ ਉਸ ਦੀ ਸਾਂ-ਸਾਂ ਦੀ ਆਵਾਜ਼ ਵੀ ਉਹਨਾਂ ਨੂੰ ਡਰਾਉਂਦੀ ਹੈ ਅਤੇ ਉਹਨਾਂ ਦੇ ਬੱਚਿਆਂ ਨੂੰ ਹਰ ਵੇਲੇ ਇਸ ਬਿਜਲੀ ਦੇ ਤਾਰਾਂ ਦੇ ਥੱਲੇ ਜ਼ਿੰਦਗੀ ਗੁਜ਼ਾਰਨੀ ਮੁਸ਼ਕਲ ਹੋਈ ਪਈ ਹੈ। ਅਤੇ ਹੁਣ ਇਸ ਮਾਮਲੇ ਦੇ ਵਿੱਚ ਜ਼ਿਲ੍ਹਾ ਕਪੂਰਥਲਾ ਦੇ ਹਲਕਾ ਇੰਚਾਰਜ ਅਤੇ ਸਾਬਕਾ ਜੱਜ ਮੈਡਮ ਮੰਜੂ ਰਾਣਾ ਨੇ ਬਿਜਲੀ ਵਿਭਾਗ ਨੂੰ ਇਹ ਤਾਰਾਂ ਹਟਵਾਏ ਜਾਣ ਦੀ ਅਪੀਲ ਕੀਤੀ ਹੈ, ਕਿਉਂਕਿ ਸਥਾਨਕ ਲੋਕਾਂ ਦੇ ਵੱਲੋਂ ਵੀ ਹਲਕਾ ਇੰਚਾਰਜ ਦੇ ਕੋਲੋਂ ਇਹਨਾਂ ਤਾਰਾਂ ਨੂੰ ਲੈ ਕੇ ਕਾਫੀ ਸਾਰੀਆਂ ਸ਼ਿਕਾਇਤਾਂ ਦਰਜ ਕਰਾਈਆਂ ਜਾ ਚੁੱਕੀਆਂ ਨੇ।
ਮੈਡਮ, ਤੁਹਾਡੇ ਵੱਲੋਂ ਜਿਹੜੀ ਕਿ ਸੁੰਦਰ ਨਗਰ ਏਰੀਆ ਦੀ ਵਿਜ਼ਿਟ ਕੀਤੀ ਗਈ ਸੀ, ਕਿ ਕੀ ਮਾਮਲਾ ਸੀ ਜਿਹਨੂੰ ਲੈ ਕੇ ਤੁਹਾਡੇ ਵੱਲੋਂ ਅੱਜ ਸੁੰਦਰ ਨਗਰ ਏਰੀਆ ਦੀ ਵਿਜ਼ਿਟ ਕੀਤੀ ਗਈ ਹੈ? ਕਿਉਂਕਿ ਇੱਕ ਸਲਮ ਏਰੀਆ ਵਾ, ਜ਼ਿਆਦਾਤਰ ਪੋਲੀਟੀਕਲ ਲੋਕ ਇੱਧਰ ਬ- ਬਹੁਤ ਘੱਟ ਧਿਆਨ ਦਿੱਤਾ ਹੁਣ ਤੱਕ। ਤਾਂ ਹੁਣ ਤਾਂ ਤੁਸੀਂ ਪਹਿਲੀ ਵਿਜ਼ਿਟ ਆ ਜਿਹੜੀ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ, ਕੀ ਸਾਰਾ ਮਾਮਲਾ ਕੀ ਸੀ?
ਦੇਖੋ, ਸੁੰਦਰ ਨਗਰ ਇੱਕ ਇੱਦਾਂ ਦਾ ਪਿਛੜਿਆ ਏਰੀਆ ਵਾ ਜਿੱਥੇ ਕਿ ਪਿਛਲੇ ਬਾਈ ਸਾਲ ਦੇ ਵਿੱਚ ਰਾਣਾ ਗੁਰਜੀਤ ਸਿੰਘ ਜੀ ਨੇ ਕੁਛ ਨਹੀਂ ਕੀਤਾ ਹੈਗਾ। ਸਿਰਫ ਵੋਟਾਂ ਲੈਣ ਲਈ ਲੋਕਾਂ ਗਰੀਬਾਂ ਵਿਚਾਰਿਆਂ ਨੂੰ ਬੋਤਲ ਸ਼ਰਾਬ ਦੀ ਫੜਾ ਕੇ ਉਹਨਾਂ ਨੂੰ ਕਹਿੰਦੇ ਆ ਨਾ ਉਹਦੇ 'ਚ ਪਾ ਕੇ ਰੱਖਿਆ ਭੰਬਲ ਭੋਸਲੇ ਦੇ ਵਿੱਚ। ਉਹਨਾਂ ਨੂੰ ਵਾਅਦੇ ਕੀਤੇ ਵੀ ਵੋਟਾਂ ਪਾ ਦਿਓ ਤੇ ਤਾਰਾਂ ਬਾਹਰ ਕਢਾਵਾਂਗਾ, ਲੇਕਿਨ ਅੱਜ ਬਾਈ ਸਾਲਾਂ 'ਚ ਇਹ ਤਾਰਾਂ ਉਹ ਕਢਾ ਨਹੀਂ ਪਾਏ। ਲੇਕਿਨ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈਗੀ ਆ ਤੇ ਪੰਜ ਅਸੀਂ ਚਾਰ ਕਰੋੜ ਰੁਪਈਆ ਸੈਂਕਸ਼ਨ ਕਪੂਰਥਲੇ ਲਈ ਤਾਰਾਂ ਵਾਸਤੇ ਹੋਇਆ ਹੈਗਾ। ਤੇ ਅਸੀਂ ਹੁਣ ਇੱਕ ਕਦਮ ਚੱਕਿਆ ਕਿ ਸਭ ਤੋਂ ਪਹਿਲਾਂ ਅਸੀਂ ਸੁੰਦਰ ਨਗਰ ਦੀਆਂ ਤਾਰਾਂ ਇੱਥੋਂ ਬਾਹਰ ਕਢਾਈਏ, ਕਿਉਂਕਿ ਇਹ ਜਿਹੜੇ ਆਪਣੇ ਨਾਲ ਭੈਣ ਜੀ ਖੜੇ ਆ, ਇਹਨਾਂ ਦਾ ਘਰ ਵਾਲਿਆਂ ਨੂੰ ਇਹ ਗਿਆਰਾਂ ਹਜ਼ਾਰ ਕਿਲੋ ਵਾਟ ਦੀਆਂ ਤਾਰਾਂ ਇਹਨਾਂ ਦੇ ਘਰਾਂ ਦੇ ਵਿੱਚੋਂ ਕ੍ਰੋਸ ਕਰ ਰਹੀਆਂ ਤੇ ਸੱਤ ਅੱਠ ਸਾਲ ਪਹਿਲਾਂ ਇਹਨਾਂ ਦੇ ਹਸਬੈਂਡ ਦੀ ਡੈਥ ਇਹਨਾਂ ਤਾਰਾਂ ਨੂੰ ਖਿੱਚਣ ਕਰਕੇ ਹੋਈ ਆ। ਇਹਨਾਂ ਗਰੀਬਾਂ ਵੱਲ ਵਿਚਾਰਿਆਂ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਸਾਡੇ ਇੱਥੇ ਦੇ ਜਿਹੜੇ ਬਲਾਕ ਪ੍ਰਧਾਨ ਨੇ ਫੱਗਾ ਸਿੰਘ ਜੀ, ਉਹਨਾਂ ਨੇ ਹੁਣ ਪਿਆਰਾ ਸਿੰਘ ਜੀ, ਫੱਗਾ ਸਿੰਘ ਜੀ, ਇਹ ਵੀ ਦੋਨੋਂ ਸਾਡੇ ਬੜੇ ਰਿਸਪੈਕਟੇਬਲ ਬਲਾਕ ਪ੍ਰਧਾਨ ਨੇ। ਹੁਣ ਇਹ ਪੂਰੀਆਂ ਐਫਰਟਸ ਕਰ ਰਹੇ ਹੈਗੇ ਆ ਮੇਰੇ ਨਾਲ ਕਿ ਅਸੀਂ ਸੁੰਦਰ ਨਗਰ ਨੂੰ ਜਿਹੜਾ ਇੱਕ ਵਾਕਿਆ ਸੁੰਦਰਤਾ ਦਈਏ ਤਾਂ ਕਿ ਇੱਥੇ ਦੇ ਬੱਚੇ ਵੀ ਆਪਣੀ ਛੱਤਾਂ 'ਤੇ ਖੇਲ ਸਕਣ। ਡਰਦੇ ਇਹ ਬੱਚੇ ਛੱਤਾਂ 'ਤੇ ਨਹੀਂ ਆਉਂਦੇ ਹੈਗੇ, ਹਾਲਾਤ ਇੰਨੇ ਮਾੜੇ ਆ ਸੁੰਦਰ ਨਗਰ ਦੇ।
ਮੈਡਮ, ਜਿਹੜੀ ਕਿ ਇਸ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਸਮੱਸਿਆ ਜਿਹੜੀ ਕਿ ਤੁਹਾਨੂੰ ਇਹ, ਇਹ ਲੋਕਾਂ ਵੱਲੋਂ ਦੱਸੀ ਗਈ?
ਦੇਖੋ, ਜਿੱਦਾਂ ਜਿੱਦਾਂ ਹੁਣ ਦੇਖੋ ਅਸੀਂ ਐਸ ਡੀ ਓ ਸਾਹਿਬ ਮੌਕੇ 'ਤੇ ਬੁਲਾਏ ਹੋਏ ਨੇ ਬਿਜਲੀ ਬੋਰਡ ਵਾਲੇ, ਉਹ ਅੱਜ ਪਲਾਨ ਬਣਾ ਕੇ ਲੈ ਜਾਣਗੇ। ਐਕਸੀਅਨ ਸਾਹਿਬ ਵੀ ਮੌਕੇ 'ਤੇ ਹੋ ਕੇ ਚਲੇ ਗਏ ਹੈਗੇ ਨੇ। ਬਾਕੀ ਇਹਨਾਂ ਦੀਆਂ ਮੁਸ਼ਕਲਾਂ ਜਿੱਦਾਂ ਜਿੱਦਾਂ ਮੈਨੂੰ ਦੱਸਣਗੇ, ਜਿੱਦਾਂ ਜਿੱਦਾਂ ਗ੍ਰਾਂਟਾਂ ਆਉਂਦੀਆਂ, ਅਸੀਂ ਇਹਨਾਂ ਦੀਆਂ ਉਹ ਸਾਰੇ ਜਿਹੜੀਆਂ ਮੰਗਾਂ ਵਾ ਉਹ ਪੂਰੀਆਂ ਕਰਾਂਗੇ।
ਪੰਜਾਹ ਲੱਖ ਆ ਗਿਆ ਹੈਗਾ ਵਾ, ਸਾਢੇ ਤਿੰਨ ਹੋਰ ਪਾਸ ਹੋ ਕੇ ਆ ਜਾਣਾ ਹੈਗਾ ਵਾ। ਤੇ ਅਸੀਂ ਸਾਰੇ ਸ਼ਹਿਰ ਦੀਆਂ ਜਿਹੜੀਆਂ ਜਿੱਥੇ ਵੀ ਇਹ ਬਿਜਲੀ ਦੀਆਂ ਤਾਰਾਂ ਮੁਸ਼ਕਲਾਂ ਦੇ ਰਹੀਆਂ ਪਰਿਵਾਰਾਂ ਨੂੰ, ਉਹ ਤਾਰਾਂ ਬਾਹਰ ਕਢਾ ਕੇ ਪ੍ਰੋਪਰ ਵੇ ਨਾਲ ਲਗਵਾਵਾਂਗੇ।
ਮੈਡਮ, ਵਾਅਦੇ ਤਾਂ ਕਰ ਦਿੱਤੇ ਜਾਂਦੇ, ਪਰ ਇਹਨੂੰ ਆਲੀ ਜਾਮਾ ਕਿੰਨਾ ਕੁ ਟਾਈਮ ਲੱਗੂਗਾ?
ਆਹ ਤਾਂ ਜੀ ਹੋ ਚੁੱਕਿਆ, ਪੰਜਾਹ ਲੱਖ ਵਾਲਾ ਹੋ ਚੁੱਕਿਆ ਵਾ। ਇਸੇ ਕਰਕੇ ਅਸੀਂ ਮੌਕੇ ਤੇ ਆਏ ਵੀ ਇਕੱਤੀ ਤੋਂ ਪਹਿਲਾਂ ਪਹਿਲਾਂ ਪਾਸ ਕਰਾ ਕੇ ਤੇ ਆਉਣ ਵਾਲੇ ਮਹੀਨੇ 'ਚ ਤਾਰਾਂ ਅਸੀਂ ਘਰਾਂ ਚੋਂ ਬਾਹਰ ਕਰਾ ਦੇਣੀਆਂ ਹੈਗੀਆਂ। ਇਹ ਲਓ,
ਮੈਡਮ, ਜੇ ਗੱਲ ਕੀਤੀ ਜਾਵੇ ਟਰਾਂਸਫਾਰਮਰ ਦੀ ਵੀ, ਲਾਈਟ ਦੀ ਵੀ ਬਹੁਤ ਪ੍ਰੋਬਲਮ ਆਉਂਦੀ, ਹੁਣ ਗਾਂਹ ਗਰਮੀਆਂ ਦਾ ਸੀਜ਼ਨ ਵੀ ਆ ਰਿਹਾ ਵਾ, ਤਾਂ ਇਸ ਸੰਬੰਧ ਵੀ ਬਿਜਲੀ ਵਿਭਾਗ ਵੱਲੋਂ ਕੋਈ?
ਪੂਰੇ ਸਟੈਪ ਲਿੱਤੇ ਜਾਣਗੇ, ਕੋਈ ਬਿਜਲੀ 'ਚ ਦਿੱਕਤ ਨਹੀਂ ਆਊਗੀ।
ਅ- ਅੱਜ ਵੀ ਤੁਸੀਂ ਇਹ, ਤੁਸੀਂ ਵੀ ਮੌਕੇ ਤੇ ਪਹੁੰਚੇ ਮੈਡਮ ਦੇ ਨਾਲ, ਤਾਂ ਤੁਸੀਂ ਮੌਕਾ ਵੀ ਦੇਖਿਆ, ਲੋਕਾਂ ਦੇ ਹਾਲਾਤ ਵੀ ਦੇਖੇ, ਕਿਸ ਤਰੀਕੇ ਨਾਲ ਲੋਕ ਕਹਿ ਲਓ ਕਿ ਇੱਕ ਡਰ ਦੇ ਮਾਹੌਲ ਦੇ ਵਿੱਚ ਇੱਕ ਰਹਿ ਰਹਿ ਰਹੇ ਆ, ਜਿਹੜੇ ਕਿ ਘਰਾਂ ਦੇ ਉੱਤੇ ਬਿਜਲੀ ਦੀਆਂ ਤਾਰਾਂ ਜਾ ਰਹੀਆਂ ਵਾ, ਤਾਂ ਇਹਨੂੰ ਲੈ ਕੇ ਡਿਪਾਰਟਮੈਂਟ ਵੱਲੋਂ ਕੀ ਹੁਣ ਤੱਕ ਉਪਰਾਲਾ ਕੀਤਾ ਗਿਆ, ਤਾਂ ਆਉਣ ਵਾਲੇ ਟਾਈਮ ਤੇ ਕੀ ਕੀਤਾ ਜਾਊਗਾ?
ਇਹ ਜਿੱਦਾਂ ਮੈਡਮ ਨੇ ਹੁਣੇ ਦੱਸਿਆ ਵੀ ਪੰਜਾਹ ਲੱਖ ਰੁਪਈਆ ਮਨਜ਼ੂਰ ਹੋ ਗਿਆ, ਸਾਡੇ ਖਾਤੇ 'ਚ ਆ ਗਿਆ ਪੰਜਾਹ ਲੱਖ ਰੁਪਈਆ, ਜਿਹਦੇ ਵਿੱਚੋਂ ਤਰਤਾਲੀ ਲੱਖ ਸੀਗਾ, ਉਹਦੇ ਵਿੱਚ ਸ਼ੇਖੂਪੁਰ ਦਾ ਅਤੇ ਹੋਰ ਵੀ ਕੰਮ ਸੀਗਾ। ਆਹ ਕਲੋਨੀ ਜਿਹੜਾ ਹੈਗਾ ਲਗਭਗ ਸਾਢੇ ਕੁ ਚਾਰ ਲੱਖ ਦਾ ਐਸਟੀਮੇਟ ਦਾ ਬਣਨਾ, ਉਹ ਆਪਾਂ ਇੱਕ ਦੋ ਦਿਨ 'ਚ ਬਣਾ ਕੇ ਅਗਲੇ ਮਹੀਨੇ 'ਚ ਕੰਮ ਕੰਮ ਕਰਤਾ ਜਾਏਗਾ।
ਸਰ, ਜੇ ਆਪਾਂ ਗੱਲ ਕਰੀਏ, ਦੇਖੋ ਬਿਜਲੀ ਦੇ ਤਾਰਾਂ ਦੇ ਨਾਲ ਨਾਲ ਗਾਂਹ ਹੁਣ ਗਰਮੀ ਦੇ ਸੀਜ਼ਨ ਵੀ ਆ ਰਿਹਾ ਵਾ, ਟਰਾਂਸਫਾਰਮ ਦੀ ਜਿਹੜੀ ਕਿ ਲਾਈਟ ਦੀ ਸਮੱਸਿਆ ਬਹੁਤ ਜ਼ਿਆਦਾ ਕਹਿ ਲਓ ਕਿ ਵੱਧ ਜਾਂਦੀ ਹੈ, ਤਾਂ ਲੋਕਾਂ ਅਹ, ਜਦ ਕਿ ਤੁਹਾਡੇ ਜਿਹੜੇ ਟੈਕਨੀਕਲ ਬੰਦਿਆਂ ਕੋਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹ ਕਹਿੰਦੇ ਕਿ ਟਰਾਂਸਫਾਰਮ ਜਿਹੜੇ ਕਿ ਛੋਟੇ ਲੱਗੇ ਪਏ ਆ, ਤਾਂ ਸਪਲਾਈ ਜਾਰੀ ਹੋਣ ਕਰਕੇ ਤਾਂ ਟਰਾਂਸਫਾਰਮ ਵੀ ਚੇਂਜ ਕੀਤੇ ਜਾਊਗੇ ਕਿ ਜਿਹੜੀ ਕਿ ਸਮੱਸਿਆ ਨਾ ਆਵੇ?
ਹੂੰ ਬਿਲਕੁਲ ਬਿਲਕੁਲ ਕੀਤੇ ਜਾ ਰਹੇ। ਪਿਛਲੇ ਦਿਨੀ ਡਾਇਰੈਕਟਰ ਸਾਹਿਬ ਵੀ ਆਏ ਸੀਗੇ ਪਟਿਆਲੇ ਤੋਂ, ਮੈਡਮ ਵੀ ਮੀਟਿੰਗ ਵਿੱਚ ਮੌਜੂਦ ਸੀਗੇ। ਜਿਹੜੇ ਛੋਟੇ ਟਰਾਂ ਵੱਡੇ ਕੀਤੇ ਰਹੇ, ਜਿਹੜੀ ਕੋਈ ਜਿਹੜੀ ਕੋਈ ਲਾਈਨ ਓਵਰਲੋਡ ਆ, ਉਹ ਨਵੀਂ ਲਾਈਨ ਖਿੱਚੀ ਜਾ ਰਹੀ ਉਹਦੇ ਵਾਸਤੇ।
ਕਹਿ ਤਾਂ ਦਿੱਤਾ ਜਾਂਦਾ, ਪਰ ਜਿਹੜਾ ਕਿ ਗਰਮੀਆਂ ਦੇ ਵਿੱਚ ਜੋ ਪਬਲਿਕ ਨੂੰ ਸ- ਗਰਮੀ ਦੇ ਵਿੱਚ ਲਾਈਟ ਦੀ ਪ੍ਰੋਬਲਮ ਆਉਂਦੀ, ਤਾਂ ਉਸ ਟਾਈਮ ਤੇ ਬਿਜਲੀ ਵਿ- ਵਿਭਾਗ ਵੀ
ਨਹੀਂ ਨਹੀਂ, ਬਿਲਕੁਲ ਕਹਿਣ ਦੀ ਗੱਲ ਨਹੀਂ, ਪ੍ਰੈਕਟੀਕਲੀ ਹੋ ਰਿਹਾ ਜੀ ਕੰਮ ਇਹ।
ਤਾਂ
ਇਹ ਤੋਂ ਇਲਾਵਾ ਇੱਕ ਨਵਾਂ ਬਿਜਲੀ ਘਰ ਹੋਰ ਵੀ ਭਗਤਪੁਰੇ ਪਿੰਡ ਦੇ ਵਿੱਚ ਬਣਨ ਜਾ ਰਿਹਾ, ਉਹ ਜਿਹਦਾ ਵੀ ਕੰਮ ਥੋੜ੍ਹੇ ਦਿਨਾਂ ਵਿੱਚ ਸ਼ੁਰੂ ਹੋ ਜਾਣਾ ਬਸ।
ਤੁਹਾਡੇ ਕਹਿਣ ਦਾ ਮਤਲਬ ਕਿ ਆਉਣ ਵਾਲੇ ਟਾਈਮ ਦੇ ਵਿੱਚ ਲੋਕਾਂ ਨੂੰ ਜਿਹੜਾ ਕਿ ਖਾਸ ਕਰ ਸਲਮ ਏਰੀਏ ਦੇ ਵਿੱਚ ਤਾਂ ਬਿਜਲੀ ਦੀ ਮੁਸ਼ਕਲਾਂ ਨਹੀਂ ਆਉਣਗੀਆਂ?
ਹਾਂਜੀ ਹਾਂਜੀ, ਬਿਲਕੁਲ ਨਹੀਂ ਹੋਣਗੇ, ਨਹੀਂ ਹੋਣ ਦਿੱਤੀਆਂ ਜਾਣਗੀਆਂ।
Live Tej channel ਦੇ ਲਈ ਕਪੂਰਥਲਾ ਤੋਂ ਨਰੇਸ਼ ਖੋਸਲਾ ਦੀ ਵਿਸ਼ੇਸ਼ ਰਿਪੋਰਟ।